ਇਸੇ ਪ੍ਰਕਾਰ ਕਹਿੰਦੇ ਲੌਕੀ ਤੂੰਬੀ ਦੀ ਨਿਆਈ 68 ਤੀਰਥਾਂ ਤੇ ਵੀ ਨਹਾਇਆ ਆ ਤੇ ਅੰਦਰੋਂ ਕੁੜੱਤਣ ਨਾ ਗਈ, ਅੰਦਰੋਂ ਗੁੱਸਾ ਨਾ ਗਿਆ, ਅੰਦਰੋਂ ਕ੍ਰੋਧ ਨਾ ਗਿਆ, ਅੰਦਰੋਂ ਵਿਸ਼ਿਆਂ ਦੀ ਕੁੜੱਤਣ ਨਾ ਲਹੀ, ਨਿੰਦਿਆ ਦੀ ਕੁੜੱਤਣ ਨਾ ਲਹੀ, ਤੇ ਫੇਰ ਕੀ ਫਾਇਦਾ ਹੋਇਆ?
ਲੌਕੀ 68 ਤੀਰਥ ਨਹਾਈ,
ਸਾਹਿਬ ਕਬੀਰ ਦੇ ਪਾਸ ਸਾਧ ਸੰਗਤ ਜੀ ਸਾਧੂ ਆਏ ਦਰਸ਼ਨ ਕਰਕੇ, ਤੇ ਦਰਸ਼ਨ ਕਰਕੇ ਜਦੋਂ ਆਏ ਮਹਾਤਮਾ, ਤੇ ਉਸ ਵੇਲੇ ਕਬੀਰ ਸਾਹਿਬ ਜੀ ਕਹਿਣ ਲੱਗੇ, ਸੰਤੋ ਕਿੱਥੇ ਚੱਲੋ ਜੀ? 68 ਤੀਰਥਾਂ ਤੇ ਇਸ਼ਨਾਨ ਕਰਨ ਚੱਲੇ। ਭਾਈ ਆ ਸਾਡੀ ਤੂੰਬੀ ਦਾ ਵੀ ਨਾਲ ਇਸ਼ਨਾਨ ਕਰਾ ਲਿਆਇਓ। ਤੂੰਬੀ ਸੀ ਉਹਨਾਂ ਦੀ, ਉਹ ਸਾਧ ਸੰਗਤ ਜੀ ਪਾਣੀ ਵਾਲੀ ਨਹੀਂ ਸੀ, ਉਸੇ ਤਰ੍ਹਾਂ ਤੂੰਬਾ ਸੀ, ਉਹ ਦੇ ਦਿੱਤਾ। ਜਿੱਥੇ ਜਾ ਕਰਨ ਸਾਧੂ ਸਾਰੀਆਂ 68 ਤੀਰਥਾਂ ਤੇ ਚੁੱਭਾ ਮਾਰ ਕੇ ਲਿਆਏ। ਜਦੋਂ ਚੁੱਭਾ ਮਾਰ ਕੇ ਸਾਰੇ ਉਹ ਸਾਧੂਆਂ ਦੀ ਜਮਾਤ ਆਈ ਸਨ, ਕਬੀਰ ਜੀ ਨੇ ਨਿਉਂਦਾ ਕੀਤਾ, ਸਾਰਿਆਂ ਨੂੰ ਮਠਿਆਈ ਖਵਾਈ, ਬੜਾ ਪਿਆਰ ਕੀਤਾ। ਪਿਆਰ ਕਰਨ ਤੋਂ ਬਾਅਦ ਜਦੋਂ ਖਾ ਹਟੇ ਪ੍ਰਸਾਦਾ, ਉਦੋਂ ਤੂੰਬੀ ਦੀ ਚਟਣੀ ਬਣਾ ਕੇ ਭੋਰਾ ਭੋਰਾ ਉਹਨਾਂ ਦੀਆਂ ਪੱਤਲਾਂ ਤੇ ਸਿੱਟ ਦਿੱਤੀ। ਉਹ ਜਦੋਂ ਸਾਧੂ ਮੂੰਹ 'ਚ ਪਾਈ, ਖਾਧਾ ਪੀਤਾ ਬਾਹਰ ਨੂੰ ਆਵੇ, ਕਹਿਣ ਲੱਗੇ ਕਬੀਰ ਇਹ ਕੀ ਕੀਤਾ ਵੀ ਪਹਿਲਾਂ ਚੰਗੇ ਪਦਾਰਥ ਖਵਾਏ ਤੇ ਹੁਣ ਸਾਨੂੰ ਆਹ ਜ਼ਹਿਰ ਵਾਲੀ ਕੀ ਚੀਜ਼ ਦੇ ਦਿੱਤੀ ਹੈ? ਕਬੀਰ ਸਾਹਿਬ ਕਹਿੰਦੇ ਅੱਛਾ, ਇਹ ਤਾਂ ਭਾਈ ਉਹ ਹੈ ਲੌਕੀ 68 ਤੀਰਥ ਨਹਾਈ, ਜਿਹੜੀ ਲੌਕੀ ਤੂੰਬੀ 68 ਤੀਰਥਾਂ ਤੇ ਨਹਾ ਕੇ ਲਿਆਈ ਸੀ, ਇਹ ਅਜੇ ਕੌੜੀ ਰਹੀ। ਕਹਿੰਦੇ ਕੌੜਾਪਨ ਤਊ ਨਾ ਜਾਈ, ਅਜੇ ਵੀ ਕੌੜਾਪੁਣਾ ਰਹਿ ਜਾਏ ਇਹਦੇ 'ਚ। ਇਸੇ ਪ੍ਰਕਾਰ ਕਹਿੰਦੇ ਲੌਕੀ ਤੂੰਬੀ ਦੀ ਨਿਆਈ 68 ਤੀਰਥਾਂ ਤੇ ਵੀ ਨਹਾਇਆ ਆ ਤੇ ਅੰਦਰੋਂ ਕੁੜੱਤਣ ਨਾ ਗਈ, ਅੰਦਰੋਂ ਗੁੱਸਾ ਨਾ ਗਿਆ, ਅੰਦਰੋਂ ਕ੍ਰੋਧ ਨਾ ਗਿਆ, ਅੰਦਰੋਂ ਵਿਸ਼ਿਆਂ ਦੀ ਕੁੜੱਤਣ ਨਾ ਲਹੀ, ਨਿੰਦਿਆ ਦੀ ਕੁੜੱਤਣ ਨਾ ਲਹੀ, ਤੇ ਫੇਰ ਕੀ ਫਾਇਦਾ ਹੋਇਆ?
ਕੌੜਾਪਨ ਤਉ ਨਾ ਜਾਈ।
ਉਹ ਕੌੜਾਪੁਣ ਜਿਹੜਾ ਵਿਸ਼ਿਆਂ ਦੀ ਵਿਖੇ ਕੁੜੱਤਣ ਸਗਲ ਮੈਂ ਜਗਤ ਰਹੀ ਲਪਟਾਏ, ਨਾਨਕ ਜਨ ਵਿਚਾਰਿਆ ਮੀਠਾ ਹਰ ਕਾ ਨਾਉ। ਇਹ ਕੌੜਾਪੁਣਾ ਵਿਸ਼ਿਆਂ ਦੀ ਕੁੜੱਤਣੀ ਨਾ ਜਦੋਂ ਗਈ ਅੰਦਰੋਂ।